ਹੋਲੇ ਮਹੱਲੇ ਦਾ ਜਦੋਂ ਅਸੀਂ ਅੱਖਰੀ ਅਰਥ ਪੜ੍ਹਦੇ ਹਾਂ ਤੇ ਵਿਦਵਾਨ ਸੱਜਣਾਂ ਦੀ ਰਾਏ ਦੇ ਮੁਤਾਬਕ ਹੋਲੇ ਦਾ ਅਰਥ ਹੁੰਦਾ ਹੈ ਹੱਲਾ ਕਰਨਾ। ਜੀ। ਮਹੱਲੇ ਦਾ ਅਰਥ ਹੈ ਹਮਲੇ ਦੀ ਥਾਂ। ਡਾਕਟਰ ਵੰਜਾਰਾ ਬੇਦੀ ਨੇ ਇਹਦੇ ਅਰਥ ਕੀਤੇ ਹਨ ਹਮਲੇ ਦੀ ਥਾਂ। ਗੁਰੂ ਸਾਹਿਬ ਜੀ ਸਿੱਖਾਂ ਦੀਆਂ ਦੋ ਟੁਕੜੀਆਂ ਨੂੰ ਆਪਸ ਦੇ ਵਿੱਚ ਡਿਵਾਈਡ ਕਰਕੇ ਉਹਨਾਂ ਦਾ ਇੱਕ ਟਾਰਗੇਟ ਸੈੱਟ ਕਰਿਆ ਕਰਦੇ ਸਨ। ਜਿਹੜਾ ਇਹ ਇੱਕ ਗੁਰੂ ਸਾਹਿਬ ਜੀ ਜੰਗੀ ਨੁਕਤਾ ਸੀ, ਉਹਨਾਂ ਨੂੰ ਆਪਸ ਦੇ ਵਿੱਚ ਪ੍ਰੈਕਟਿਸ ਕਰਨ ਵਾਸਤੇ ਇੱਕ ਟਾਰਗੇਟ, ਇੱਕ ਟੀਚਾ ਮਿੱਥ ਦੇਣਾ ਕਿ ਦੋ ਸਿੱਖਾਂ ਦੇ ਜਥੇ ਆਪਸ ਦੇ ਵਿੱਚ ਨਕਲੀ ਯੁੱਧ ਲੜਨਗੇ, ਲੜਾਈ ਕਰਨਗੇ ਤੇ ਉਸ ਤੋਂ ਬਾਅਦ ਜਿਹੜੀ ਜੇਤੂ ਟੀਮ, ਜਿਹੜਾ ਜੇਤੂ ਜਥਾ ਹੋਵੇਗਾ, ਉਹ ਜਿਹੜਾ ਸੈੱਟ ਕੀਤਾ ਹੋਇਆ ਟਾਰਗੇਟ ਹੈ, ਉੱਥੇ ਕਾਬਜ ਹੋਵੇਗਾ। ਹੋਲੀ ਇੱਕ ਵੱਖਰਾ ਕਨਸੈਪਟ ਹੈ ਤੇ ਹੋਲਾ ਮਹੱਲਾ ਇੱਕ ਵੱਖਰਾ ਕਨਸੈਪਟ ਹੈ। ਹੋਲੀ ਤੋਂ ਅਗਲੇਰਾ ਦਿਨ ਜਿਹੜਾ ਮਿੱਥਿਆ ਸੀ, ਉਹ ਸੀ ਹੋਲੇ ਮਹੱਲੇ ਦਾ। ਬਿਲਕੁਲ। ਤੇ ਸਿੱਖਾਂ ਦਾ ਹੋਲੀ ਦੇ ਨਾਲ ਕੋਈ ਸਬੰਧ ਨਹੀਂ। ਹਾਂ, ਕਿਸੇ ਹੋਰ ਭਾਈਚਾਰੇ ਦਾ, ਕਿਸੇ ਸਮਾਜ ਦਾ ਸਬੰਧ ਹੈਗਾ, ਉਹ ਇਹਨੂੰ ਸੈਲੀਬ੍ਰੇਟ ਕਰਨ। ਪਰ ਸਿੱਖ ਸਮਾਜ ਨੂੰ ਮਹਾਰਾਜ ਜੀ ਨੇ ਹੋਲੇ ਮਹੱਲੇ ਦਾ ਕਨਸੈਪਟ ਬਖਸ਼ਿਆ ਸੀ। ਜਿਹੜਾ ਤੁਸੀਂ ਦੱਸਿਆ ਕਿ ਅਨੰਦਪੁਰ ਸਾਹਿਬ ਜਦੋਂ ਸਿੱਖ ਸੰਗਤ ਜਾਂਦੀ ਹੈ ਤੇ ਉੱਥੇ ਇਕੱਲਾ ਇੱਕ ਦੂਜੇ ਦੇ ਉੱਤੇ ਰੰਗ ਨਹੀਂ ਸੁੱਟਿਆ ਜਾਂਦਾ, ਉੱਥੇ ਘੋੜਸਵਾਰੀ ਵੀ ਕੀਤੀ ਜਾਂਦੀ ਹੈ, ਨੇਜਾਬਾਜ਼ੀ, ਸ਼ਸਤਰ ਵਿੱਦਿਆ ਦਾ ਅਭਿਆਸ ਵੀ ਕੀਤਾ ਜਾਂਦਾ ਹੈ। ਬਿਲਕੁਲ, ਬਿਲਕੁਲ। ਤੇ ਮਹੱਲੇ ਦੇ ਰੂਪ ਦੇ ਵਿੱਚ ਸੰਗਤਾਂ ਇੱਕ ਥਾਂ ਤੋਂ ਦੂਜੀ ਥਾਂ ਤੇ ਸੰਗਤੀ ਰੂਪ ਦੇ ਵਿੱਚ ਜਾਂਦੀਆਂ ਹਨ। ਸੋ ਇਹ ਸਾਡਾ ਇੱਕ ਕੌਮੀ ਕਨਸੈਪਟ ਹੈ, ਇਹਦੇ ਉੱਤੇ ਸਾਨੂੰ ਪਹਿਰਾ ਦੇਣਾ ਚਾਹੀਦਾ ਹੈ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜੇ ਹੋ ਬਾਣੀ Akhand Bani Panthak Media ਦੇ ਨਾਲ ਤੇ ਮੈਂ ਹਾਂ ਗੁਰਦਿਆਲ ਸਿੰਘ। ਅਕਸਰ ਅਸੀਂ ਜਦੋਂ ਵੀ ਕੋਈ ਸਮਾਗਮ ਆਉਂਦਾ ਹੈ ਜਾਂ ਕੋਈ ਸਿੱਖ ਪੰਥ ਦੇ ਨਾਲ ਜੁੜਿਆ ਹੋਇਆ ਕੋਈ ਵੀ ਮੁੱਦਾ ਆਉਂਦਾ ਹੈ ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਸ ਦੇ ਇਤਿਹਾਸ ਬਾਰੇ ਵੀ ਜਾਣਿਆ ਜਾਵੇ। ਜਿਵੇਂ ਹੁਣ ਹੋਲੀਆਂ ਦੇ ਦਿਨ ਚੱਲ ਰਹੇ ਨੇ ਤੇ ਹੋਲੇ ਮਹੱਲੇ ਦਾ ਦਿਹਾੜਾ ਜਿਹੜਾ ਵਾ, ਬਹੁਤ ਸ਼ਰਧਾ ਭਾਵਨਾ ਦੇ ਨਾਲ ਸਿੱਖ ਕੌਮ ਮਨਾਉਂਦੀ ਹੈ ਸ਼੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ। ਤੇ ਅੱਜ ਦਾ ਵਿਸ਼ਾ ਸਾਡਾ ਰਹੇਗਾ ਕਿ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਹੋਲਾ ਮਹੱਲਾ ਸ਼ੁਰੂ ਕਰਨ ਦੀ ਜ਼ਰੂਰਤ ਗੁਰੂ ਸਾਹਿਬ ਨੂੰ ਕਿਉਂ ਪਈ? ਕਿਉਂਕਿ ਹੋਲੀਆਂ ਦਾ ਖਾਲਸੇ ਦੇ ਨਾਲ ਤੇ ਕੋਈ ਲੈਣਾ ਦੇਣਾ ਹੈ ਹੀ ਨਹੀਂ, ਕਿਉਂਕਿ ਹੋਲੀਆਂ ਦਾ ਇੱਕ ਵੱਖਰਾ ਤਿਉਹਾਰ ਹੈ। ਤੇ ਸਿੱਖ ਪੰਥ ਦਾ ਹੋਲੇ ਮਹੱਲੇ ਦੇ ਵਿੱਚ ਕਦੋਂ ਐਂਟਰੀ ਹੁੰਦੀ ਹੈ ਤੇ ਗੁਰੂ ਸਾਹਿਬ ਨੇ ਜਿਹੜਾ ਕਨਸੈਪਟ ਸੀਗਾ ਹੋਲੇ ਮਹੱਲੇ ਦਾ, ਉਹ ਕੀ ਰੱਖਿਆ ਸੀ ਤੇ ਅੱਜ ਕੱਲ੍ਹ ਅਸੀਂ ਹੋਲਾ ਮਹੱਲਾ ਕਿਵੇਂ ਮਨਾ ਰਹੇ ਹਾਂ, ਆਪਾਂ ਸਾਰੀ ਗੱਲਬਾਤ ਅੱਜ ਦੇ ਵਿਸ਼ੇ ਦੇ ਵਿੱਚ ਕਰਾਂਗੇ। ਮੇਰੇ ਨਾਲ ਜੁੜ ਰਹੇ ਨੇ ਸਿੱਖ ਪ੍ਰਚਾਰਕ ਭਾਈ ਨਿਰਮਲ ਸਿੰਘ ਜੀ ਖਾਲਸਾ, ਸੁਰ ਸਿੰਘ ਤੋਂ ਨੇ, ਦੇਸ਼ਾਂ ਵਿਦੇਸ਼ਾਂ ਤੱਕ ਕਥਾ ਕਰ ਚੁੱਕੇ ਨੇ। ਆਓ ਕਰਦੇ ਹਾਂ ਗੱਲਬਾਤ, ਪਾਉਨੇ ਫਤਿਹ ਸਾਂਝ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਹੋਲੀ ਤੇ ਹੋਲੇ ਮਹੱਲੇ ਵਿੱਚ ਕੀ ਅੰਤਰ ਹੈ?
ਭਾਰਤੀ ਖਿੱਤੇ ਦੇ ਵਿੱਚ ਜਿਹੜੇ ਰਹਿਣ ਵਾਲੇ ਲੋਕ ਸਨ, ਇਹਨਾਂ ਨੇ ਸਮੇਂ-ਸਮੇਂ ਸਿਰ ਆਪਣੇ ਮਨੋਭਾਵਾਂ ਨੂੰ ਪ੍ਰਗਟ ਕਰਨ ਵਾਸਤੇ ਕੁਝ ਦਿਨ ਤਿਉਹਾਰ ਮਿੱਥੇ ਹੋਏ ਸਨ।
ਜੀ, ਜੀ, ਜੀ।
ਇਹ ਕੁਝ ਤਿਉਹਾਰ ਤਾਂ ਮੌਸਮੀ ਸਨ ਤੇ ਕੁਝ ਵੱਖ-ਵੱਖ ਧਰਮਾਂ ਦੇ ਨਾਲ ਸੰਬੰਧਿਤ ਸਨ, ਜਿਵੇਂ ਵਿਸਾਖੀ ਹੋ ਗਈ, ਦੀਵਾਲੀ, ਦੁਸਹਿਰਾ, ਲੋਹੜੀ, ਤੇ ਇਹਨਾਂ ਦੇ ਵਿੱਚੋਂ ਇੱਕ ਤਿਉਹਾਰ ਸੀ ਹੋਲੀ।
ਜੀ।
ਹੋਲੀ ਦੇ ਬਾਰੇ ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਪੜ੍ਹਦੇ ਹਾਂ, ਇੱਕ ਤਾਂ ਦੁਨਿਆਵੀ ਪੱਖ ਹੈ ਜੀ, ਪਰ ਇਸ ਦੁਨਿਆਵੀ ਪੱਖ ਦਾ ਦੂਸਰਾ ਰੂਪ ਸਾਨੂੰ ਬਾਣੀ ਦੇ ਵਿੱਚੋਂ ਪੜ੍ਹਨ ਨੂੰ ਮਿਲਦਾ ਹੈ। ਮਹਾਰਾਜ ਜੀ ਕਹਿੰਦੇ, ਹੋਲੀ ਕੀਨੀ ਸੰਤ ਸੇਵ, ਰੰਗ ਲਾਗਾ ਅਤ ਲਾਲ ਦੇਵ। ਜੀ। ਦੁਨਿਆਵੀ ਲੋਕ ਜਦੋਂ ਹੋਲੀ ਦਾ ਤਿਉਹਾਰ ਮਨਾਉਂਦੇ ਸਨ ਤੇ ਇਹ ਇੱਕ ਦੂਜੇ ਉੱਤੇ ਕੱਚੇ, ਝੂਠੇ ਤੇ ਫਿੱਕੇ ਰੰਗ ਪਾ ਕੇ ਹੋਲੀ ਨੂੰ ਸੈਲੀਬ੍ਰੇਟ ਕਰਦੇ ਸਨ। ਬਿਲਕੁਲ। ਹੋਲੀ ਦਾ ਜਿਹੜਾ ਪੱਖ ਮਹਾਰਾਜ ਜੀ ਨੇ ਸਾਡੇ ਸਾਹਮਣੇ ਬਾਣੀ ਦੇ ਵਿੱਚ ਰੱਖਿਆ ਹੈ, ਉਹ ਕਹਿੰਦੇ ਕਿ ਅਸੀਂ ਵੀ ਹੋਲੀ ਖੇਡੀਏ। ਹੋਲੀ ਕੀਨੀ ਸੰਤ ਸੇਵ, ਅਸੀਂ ਰੱਬੀ ਪਿਆਰਿਆਂ ਦੀ ਸੋਭਤ ਦਾ ਆਨੰਦ ਮਾਣਿਆ ਏ, ਇਹ ਹੋਲੀ ਅਸੀਂ ਖੇਡੀਏ। ਰੰਗ ਲਾਗਾ ਅਤ ਲਾਲ ਦੇਵ, ਤੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਪਰਮਾਤਮਾ ਦੀ ਸੋਭਤ ਦਾ ਆਨੰਦ ਮਾਣਦੇ ਹੋਏ ਜਿਹੜਾ ਰੰਗ ਚੜ੍ਹਿਆ ਸੀ, ਜੀ, ਜੀ। ਉਹ ਰੰਗ ਬੜਾ ਗੂੜ੍ਹਾ ਏ। ਬਿਲਕੁਲ। ਸੋ ਇਹ ਹੋਲੀ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਪੜ੍ਹਨ ਨੂੰ ਮਿਲਦੀ ਏ। ਇੱਕ ਦੁਨਿਆਵੀ ਹੋਲੀ ਏ, ਜਿਹੜਾ ਤਿਉਹਾਰ ਲੋਕ ਆਪਸ ਦੇ ਵਿੱਚ ਰਲ ਮਿਲ ਕੇ ਸੈਲੀਬ੍ਰੇਟ ਕਰਦੇ ਸਨ। ਤੇ ਦੂਸਰਾ ਪੱਖ ਸਾਨੂੰ ਬਾਣੀ ਦੇ ਵਿੱਚੋਂ ਪੜ੍ਹਨ ਨੂੰ ਮਿਲਦਾ ਹੈ ਕਿ ਜੇ ਪਿਆਰਿਆ ਰੰਗਾਂ ਦੀ ਹੋਲੀ ਖੇਡਣੀ ਏ ਤੇ ਆ ਤੈਨੂੰ ਦੱਸਾਂ ਕਿ ਅਸਲ ਦੇ ਵਿੱਚ ਰੱਬੀ ਰੰਗ ਹੈ ਜਿਹੜਾ, ਇਹ ਰੰਗ ਕਦੇ ਲਹਿੰਦਾ ਨਹੀਂ ਹੈ। ਦੁਨਿਆਵੀ ਰੰਗ ਸਮੇਂ ਸਮੇਂ ਦੇ ਮੁਤਾਬਕ ਫਿੱਕੇ ਪੈ ਜਾਂਦੇ ਨੇ, ਝੂਠੇ ਪੈ ਜਾਂਦੇ ਨੇ, ਪਰ ਗੁਰੂ ਸ਼ਬਦ ਦਾ ਜਿਹੜਾ ਰੰਗ ਹੈ, ਇਹ ਸਦਾ ਜਿਹੜਾ ਉਹ ਚੜ੍ਹਿਆ ਰਹਿੰਦਾ ਹੈ।
ਉਸ ਤੋਂ ਬਾਅਦ ਹੋਲਾ ਮਹੱਲਾ ਬਣਦਾ ਹੈ। ਹੋਲਾ ਮਹੱਲਾ ਜਿਹੜਾ ਸਿੱਖ ਕੌਮ ਦੇ ਵਿੱਚ ਕਦੋਂ ਆਉਂਦਾ ਹੈ ਤੇ ਉਹਦਾ ਕਨਸੈਪਟ ਕੀ ਸੀ ਗੁਰੂ ਸਾਹਿਬ ਦਾ?
1 ਚੇਤ 1757 ਈਸਵੀ ਨੂੰ ਖਾਲਸੇ ਦੀ ਜਨਮ ਭੂਮੀ ਕੇਸਗੜ੍ਹ ਸਾਹਿਬ ਵਿਖੇ, ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਮਹਾਰਾਜ ਜੀ ਨੇ ਹੋਲੇ ਮਹੱਲੇ ਦਾ ਕਨਸੈਪਟ ਖਾਲਸੇ ਨੂੰ ਬਖਸ਼ਿਆ ਹੈ। ਜੀ, ਜੀ। ਇਹ ਸਿੱਖਾਂ ਦੀ ਵੱਖਰੀ ਹਸਤੀ ਦਾ ਪ੍ਰਤੀਕ ਸੀ, ਸਾਡੇ ਨਿਆਰੇਪਨ ਦਾ ਪ੍ਰਤੀਕ ਸੀ, ਸਾਡੀ ਚੜ੍ਹਦੀ ਕਲਾ ਦਾ ਸਬੂਤ ਸੀ। ਹੋਲੀ ਤੋਂ ਅਗਲੇਰਾ ਦਿਨ ਜਿਹੜਾ ਹੁੰਦਾ ਹੈ, ਉਹ ਹੋਲੇ ਮਹੱਲੇ ਦਾ ਹੁੰਦਾ ਹੈ। ਹੋਲੇ ਮਹੱਲੇ ਦਾ ਜਦੋਂ ਅਸੀਂ ਅੱਖਰੀ ਅਰਥ ਪੜ੍ਹਦੇ ਹਾਂ ਤੇ ਵਿਦਵਾਨ ਸੱਜਣਾਂ ਦੀ ਰਾਏ ਦੇ ਮੁਤਾਬਕ ਹੋਲੇ ਦਾ ਅਰਥ ਹੁੰਦਾ ਹੈ ਹੱਲਾ ਕਰਨਾ। ਜੀ। ਮਹੱਲੇ ਦਾ ਅਰਥ ਹੈ ਹਮਲੇ ਦੀ ਥਾਂ। ਡਾਕਟਰ ਵੰਜਾਰਾ ਬੇਦੀ ਨੇ ਇਹਦੇ ਅਰਥ ਕੀਤੇ ਹਨ ਹਮਲੇ ਦੀ ਥਾਂ। ਗੁਰੂ ਸਾਹਿਬ ਜੀ ਸਿੱਖਾਂ ਦੀਆਂ ਦੋ ਟੁਕੜੀਆਂ ਨੂੰ ਆਪਸ ਦੇ ਵਿੱਚ ਡਿਵਾਈਡ ਕਰਕੇ ਉਹਨਾਂ ਦਾ ਇੱਕ ਟਾਰਗੇਟ ਸੈੱਟ ਕਰਿਆ ਕਰਦੇ ਸਨ। ਜਿਹੜਾ ਇਹ ਇੱਕ ਗੁਰੂ ਸਾਹਿਬ ਜੀ ਜੰਗੀ ਨੁਕਤਾ ਸੀ, ਉਹਨਾਂ ਨੂੰ ਆਪਸ ਦੇ ਵਿੱਚ ਪ੍ਰੈਕਟਿਸ ਕਰਨ ਵਾਸਤੇ ਇੱਕ ਟਾਰਗੇਟ, ਇੱਕ ਟੀਚਾ ਮਿੱਥ ਦੇਣਾ ਕਿ ਦੋ ਸਿੱਖਾਂ ਦੇ ਜਥੇ ਆਪਸ ਦੇ ਵਿੱਚ ਨਕਲੀ ਯੁੱਧ ਲੜਨਗੇ, ਲੜਾਈ ਕਰਨਗੇ ਤੇ ਉਸ ਤੋਂ ਬਾਅਦ ਜਿਹੜੀ ਜੇਤੂ ਟੀਮ, ਜਿਹੜਾ ਜੇਤੂ ਜਥਾ ਹੋਵੇਗਾ, ਉਹ ਜਿਹੜਾ ਸੈੱਟ ਕੀਤਾ ਹੋਇਆ ਟਾਰਗੇਟ ਹੈ, ਉੱਥੇ ਕਾਬਜ ਹੋਵੇਗਾ। ਸੋ ਉਸ ਤੋਂ ਬਾਅਦ ਜਿਹੜਾ ਇਹਨਾਂ ਦੋਨਾਂ ਜਥਿਆਂ ਦੇ ਵਿੱਚੋਂ ਜਿਹੜੀ ਟੀਮ, ਜਿਹੜਾ ਦਲ, ਜਿਹੜਾ ਜਥਾ ਜੇਤੂ ਹੁੰਦਾ, ਉਹਨੂੰ ਭਰੇ ਦੀਵਾਨ ਦੇ ਵਿੱਚ ਮਹਾਰਾਜ ਜੀ ਮਾਨ ਸਨਮਾਨ ਕਰਿਆ ਕਰਦੇ ਸਨ, ਉਹਨਾਂ ਨੂੰ ਸਨਮਾਨਿਤ ਕਰਕੇ ਉਹਨਾਂ ਦਾ ਉਤਸ਼ਾਹ ਵਧਾਇਆ ਜਾਂਦਾ ਸੀ।
ਇੱਕ ਕਹਿਣ ਦਾ ਭਾਵ ਇਹ ਹੋ ਸਕਦਾ ਹੈ ਵੀ ਗੁਰੂ ਸਾਹਿਬ ਨੂੰ ਪਤਾ ਹੈ ਵੀ ਆਉਣ ਵਾਲੇ ਸਮੇਂ ਵਿੱਚ ਇਹਨਾਂ ਚੀਜ਼ਾਂ ਦੀ ਸਾਨੂੰ ਜ਼ਰੂਰਤ ਪਵੇਗੀ। ਬਿਲਕੁਲ, ਤੇ ਗੁਰੂ ਸਾਹਿਬ ਦੂਰ ਅੰਦੇਸ਼ੀ ਵਾਲੇ, ਤੇ ਇਹ ਸਬੂਤ ਮਿਲਦੇ ਇਹਨਾਂ ਚੀਜ਼ਾਂ ਦੇ।
ਜੀ, ਜੀ।
ਹੈ ਨਾ?
ਹਾਂਜੀ, ਬਿਲਕੁਲ ਜੀ।
ਤੇ ਅੱਜ ਕੱਲ੍ਹ ਹੁਣ ਆਪਾਂ ਜਿਹੜਾ ਹੋਲੇ ਦਾ ਕਨਸੈਪਟ ਬਦਲ ਦਿੱਤਾ ਹੈ, ਇੱਕ ਦੂਜੇ ਤੇ ਅਸੀਂ ਰੰਗ ਸੁੱਟਦੇ ਹਾਂ, ਉੱਥੇ ਤੁਸੀਂ ਦੇਖਿਆ ਹੋਊਗਾ ਵੀ ਕੀ ਮਾਹੌਲ ਬਣ ਜਾਂਦਾ ਹੈ ਤੇ ਉਹਦੇ ਵਿੱਚ ਸਾਰੇ ਹੀ ਸਾਡੇ ਸ਼ਾਮਲ ਹੋ ਜਾਂਦੇ, ਨਿਹੰਗ ਸਿੰਘ ਜਥੇਬੰਦੀਆਂ ਵੀ ਸ਼ਾਮਲ ਹੋ ਜਾਂਦੀਆਂ, ਸਾਡੇ ਨੌਜਵਾਨ ਮੁੰਡੇ ਵੀ, ਤੇ ਰੰਗ ਇੱਕ ਦੂਜੇ ਤੇ ਸੁੱਟਿਆ ਜਾਂਦਾ ਹੈ। ਪਰ ਗੁਰੂ ਸਾਹਿਬ ਨੇ ਤੇ ਇਹਨਾਂ ਰੰਗਾਂ ਤੋਂ ਮਨ੍ਹਾ ਕੀਤਾ।
ਗੁਰੂ ਸਾਹਿਬ ਜੀ ਨੇ ਇਹਨਾਂ ਰੰਗਾਂ ਤੋਂ ਸਾਨੂੰ ਮਨ੍ਹਾ ਕੀਤਾ ਹੈ। ਵੇਖੋ, ਹੋਲੀ ਇੱਕ ਵੱਖਰਾ ਕਨਸੈਪਟ ਹੈ ਤੇ ਹੋਲਾ ਮਹੱਲਾ ਇੱਕ ਵੱਖਰਾ ਕਨਸੈਪਟ ਹੈ।
ਹੋਲੀ ਤੋਂ ਅਗਲੇਰਾ ਦਿਨ ਜਿਹੜਾ ਮਿੱਥਿਆ ਸੀ, ਉਹ ਸੀ ਹੋਲੇ ਮਹੱਲੇ ਦਾ। ਬਿਲਕੁਲ। ਤੇ ਸਿੱਖਾਂ ਦਾ ਹੋਲੀ ਦੇ ਨਾਲ ਕੋਈ ਸਬੰਧ ਨਹੀਂ। ਹਾਂ, ਕਿਸੇ ਹੋਰ ਭਾਈਚਾਰੇ ਦਾ, ਕਿਸੇ ਸਮਾਜ ਦਾ ਸਬੰਧ ਹੈਗਾ, ਉਹ ਇਹਨੂੰ ਸੈਲੀਬ੍ਰੇਟ ਕਰਨ। ਪਰ ਸਿੱਖ ਸਮਾਜ ਨੂੰ ਮਹਾਰਾਜ ਜੀ ਨੇ ਹੋਲੇ ਮਹੱਲੇ ਦਾ ਕਨਸੈਪਟ ਬਖਸ਼ਿਆ ਸੀ। ਜਿਹੜਾ ਤੁਸੀਂ ਦੱਸਿਆ ਕਿ ਅਨੰਦਪੁਰ ਸਾਹਿਬ ਜਦੋਂ ਸਿੱਖ ਸੰਗਤ ਜਾਂਦੀ ਏ ਤੇ ਉੱਥੇ ਇਕੱਲਾ ਇੱਕ ਦੂਜੇ ਦੇ ਉੱਤੇ ਰੰਗ ਨਹੀਂ ਸੁੱਟਿਆ ਜਾਂਦਾ, ਉੱਥੇ ਘੋੜਸਵਾਰੀ ਵੀ ਕੀਤੀ ਜਾਂਦੀ ਏ, ਨੇਜ਼ਾਬਾਜ਼ੀ, ਸ਼ਸਤਰ ਵਿੱਦਿਆ ਦਾ ਅਭਿਆਸ ਵੀ ਕੀਤਾ ਜਾਂਦਾ ਏ। ਬਿਲਕੁਲ, ਬਿਲਕੁਲ। ਤੇ ਮਹੱਲੇ ਦੇ ਰੂਪ ਦੇ ਵਿੱਚ ਸੰਗਤਾਂ ਇੱਕ ਥਾਂ ਤੋਂ ਦੂਜੀ ਥਾਂ ਤੇ ਸੰਗਤੀ ਰੂਪ ਦੇ ਵਿੱਚ ਜਾਂਦੀਆਂ ਹਨ। ਸੋ ਇਹ ਸਾਡਾ ਇੱਕ ਕੌਮੀ ਕਨਸੈਪਟ ਹੈ, ਇਹਦੇ ਉੱਤੇ ਸਾਨੂੰ ਪਹਿਰਾ ਦੇਣਾ ਚਾਹੀਦਾ ਹੈ। ਤੇ ਮੇਨ ਜਿਹੜੀ ਮੁੱਕਦੀ ਗੱਲ ਹੈ, ਉਹ ਇਹ ਕਿ ਜਿਹੜਾ ਕਨਸੈਪਟ ਸਾਨੂੰ ਓਰੀਜਨੈਲਿਟੀ ਦੇ ਵਿੱਚ ਮਹਾਰਾਜ ਜੀ ਨੇ ਬਖਸ਼ਿਸ਼ ਕੀਤਾ ਸੀ ਹੋਲੇ ਮਹੱਲੇ ਦਾ, ਸਾਡੀ ਵੱਖਰੀ, ਸਾਡੀ ਨਿਆਰੀ ਹਸਤੀ ਦਾ ਜਿਹੜਾ ਸਬੂਤ ਸੀ, ਸਾਨੂੰ ਉਹਦੇ ਉੱਤੇ ਕਾਇਮ ਰਹਿਣਾ ਚਾਹੀਦਾ ਹੈ। ਇਹ ਇੱਕ ਚੜ੍ਹਦੀ ਕਲਾ ਦਾ ਪ੍ਰਤੀਕ ਸੀ। ਜਦੋਂ ਅਸੀਂ ਖਾਲਸਾਈ ਬੋਲੇ ਪੜ੍ਹਦੇ ਹਾਂ, ਨਿਹੰਗ ਸਿੰਘਾਂ ਦੇ ਬੋਲ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਜੀ, ਜੀ। ਉਹਦੇ ਵਿੱਚ ਉਹ ਦਾਲ ਨੂੰ ਦਾਲਾ ਕਹਿੰਦੇ ਸਨ, ਭਾਜੀ ਨੂੰ ਭਾਜਾ, ਬਰਛੀ ਨੂੰ ਬਰਛਾ। ਐਵੇਂ ਹੋਲੀ ਤੋਂ ਹੋਲਾ, ਹੋਲਾ ਮਹੱਲਾ ਹੋ ਗਿਆ। ਕਨਸੈਪਟ ਬਦਲ ਦਿੱਤਾ ਨਾ। ਦੇਖੋ ਕਿੰਨੇ ਪਿਆਰੇ ਬੋਲ ਸਨ। ਉੱਥੇ ਜੇ ਕਿਸੇ ਵਿਅਕਤੀ ਦੀ ਲੱਤ ਨਹੀਂ ਹੈਗੀ ਤੇ ਉਹਨੂੰ ਇਹ ਨਹੀਂ ਸੀ ਕਿਹਾ ਜਾਂਦਾ ਕਿ ਤੂੰ ਲੰਗੜਾ ਹੈ, ਉਹਨੂੰ ਕਿਹਾ ਜਾਂਦਾ ਸੀ ਤੂੰ ਸੁਚਾਲਾ ਸਿੰਘ ਹੈ, ਮਤਲਬ ਸੋਹਣੀ ਚਾਲ ਵਾਲਾ।
ਸੋਹਣੀ ਚਾਲ ਵਾਲਾ, ਵਾਹ।
ਦੁੱਧ ਨੂੰ ਸਮੁੰਦਰ ਕਿਹਾ ਜਾਂਦਾ ਸੀ। ਜੇ ਕੋਈ ਅੰਨ੍ਹਾ ਹੈ ਤੇ ਉਹਨੂੰ ਇਹ ਨਹੀਂ ਸੀ ਕਿਹਾ ਜਾਂਦਾ ਕਿ ਤੂੰ ਅੰਨ੍ਹਾ ਹੈ, ਤੇਰੇ ਨੇਤਰ ਨਹੀਂ ਹੈਗੇ। ਉਹਨੂੰ ਕਿਹਾ ਜਾਂਦਾ ਸੀ ਤੂੰ ਸੂਰਮਾ ਸਿੰਘ ਹੈ। ਸੂਰਮਾ ਕਿਉਂ ਕਿਹਾ ਜਾਂਦਾ ਸੀ? ਕਿਉਂਕਿ ਆਪਾਂ ਦੇਖਦੇ ਹਾਂ ਅੱਖਾਂ ਹੋਣ ਦੇ ਬਾਵਜੂਦ ਵੀ ਕਈ ਵਾਰ ਬੰਦਾ ਠੇਡਾ ਲਾ ਕੇ ਡਿੱਗ ਪੈਂਦਾ ਹੈ। ਬਿਲਕੁਲ। ਸੂਰਮਾ ਨੂੰ ਇਸ ਕਰਕੇ ਆਖਿਆ ਸੀ ਕਿ ਇਹ ਬਿਨਾਂ ਅੱਖਾਂ ਤੋਂ ਹੀ ਤੁਰਿਆ ਫਿਰਦਾ, ਕਿੱਡੀ ਬਹਾਦਰੀ ਦਾ ਕੰਮ ਹੈ, ਸੂਰਮਤਾਈ ਹੈ, ਵਾਹ। ਸੂਰਮਾ ਕਿਹਾ ਸੀ। ਵਾਹ, ਵਾਹ। ਸੋ ਇਹ ਚੜ੍ਹਦੀ ਕਲਾ ਦੇ ਸਾਡੇ ਬੋਲੇ ਸਨ। ਉਹਨਾਂ ਚੜ੍ਹਦੀ ਕਲਾ ਦੇ ਬੋਲਿਆਂ ਦੇ ਵਿੱਚੋਂ ਹੀ ਇਹ ਹੋਲੇ ਮਹੱਲੇ ਦਾ ਕਨਸੈਪਟ ਸਾਹਮਣੇ ਆਉਂਦਾ ਹੈ।
ਥੋੜ੍ਹਾ ਜਿਹਾ ਇੱਥੇ ਵੀ ਚਾਨਣਾ ਪਾ ਦਈਏ ਵੀ ਇਹ ਬੋਲੇ ਆਏ ਕਿੱਥੋਂ ਸੀ?
ਇਹ ਸਾਡੀ ਵੱਖਰੀ ਹਸਤੀ ਦਾ ਪ੍ਰਤੀਕ ਸੀ। ਜਿਵੇਂ ਉਹ ਹਰੇਕ ਥੋੜ੍ਹੀ ਚੀਜ਼ ਨੂੰ ਵਧਾ ਕੇ ਪੇਸ਼ ਕਰਨਾ, ਦੁੱਧ ਨੂੰ ਸਮੁੰਦਰ ਕਹਿਣਾ, ਕੋਈ ਥੋੜ੍ਹੀ ਚੀਜ਼ ਹੈ, ਕਿਸੇ ਦੀ ਕੋਈ ਕਮਜ਼ੋਰੀ ਹੈ ਤੇ ਉਹਨੂੰ ਇਹ ਅਹਿਸਾਸ ਨਾ ਹੋਵੇ ਕਿ ਇਹ ਮੇਰੀ ਕਮਜ਼ੋਰੀ ਦਾ ਜ਼ਿਕਰ ਕਰਦੇ ਨੇ, ਉਹਦੀ ਕਮਜ਼ੋਰੀ ਨੂੰ ਵੀ ਸੋਹਣੇ ਸ਼ਬਦਾਂ ਦੇ ਵਿੱਚ ਬਿਆਨ ਕੀਤਾ ਜਾਂਦਾ ਸੀ। ਸਾਡੀ ਵੱਖਰੀ ਹਸਤੀ ਦਾ ਪ੍ਰਤੀਕ ਸਨ ਇਹ ਬੋਲੇ, ਚੜ੍ਹਦੀ ਕਲਾ ਦੇ ਜਿਹੜੇ ਬੋਲੇ ਜਿਨ੍ਹਾਂ ਨੂੰ ਕਿਹਾ ਜਾਂਦਾ।
ਗੁਰੂ ਸਾਹਿਬ ਨੇ ਇੱਕ ਕਨਸੈਪਟ ਰੱਖਿਆ ਸੀ ਵੀ ਮੇਰੇ ਸਿੰਘ ਇੱਥੇ ਆਉਣਗੇ, ਜੀ। ਸ਼ਸਤਰ ਵਿੱਦਿਆ ਦਾ ਪ੍ਰਿਆਸ ਕਰਨਗੇ, ਹੈ ਨਾ? ਕੀ ਅੱਜ ਅਸੀਂ ਉਹ ਗੁਰੂ ਸਾਹਿਬ ਦੇ ਹੁਕਮ ਤੇ ਪੂਰੇ ਉਤਰ ਰਹੇ ਹਾਂ? ਕਿ ਅਸੀਂ ਉਸੇ ਤਰ੍ਹਾਂ ਹੀ ਜਾ ਰਹੇ ਹਾਂ ਜਿਸ ਤਰ੍ਹਾਂ ਗੁਰੂ ਸਾਹਿਬ ਨੇ ਸਾਨੂੰ ਬੁਲਾਇਆ ਸੀ?
ਜਿਵੇਂ ਗੁਰੂ ਸਾਹਿਬ ਜੀ ਨੇ ਸਾਨੂੰ ਬੁਲਾਇਆ ਸੀ, ਸਾਨੂੰ ਉਹਦੇ ਉੱਤੇ ਪਹਿਰਾ ਦੇਣਾ ਚਾਹੀਦਾ। ਬੇਸ਼ੱਕ ਅੱਜ ਹੋਲੇ ਮਹੱਲੇ ਦਾ ਰੂਪ ਵਿਗੜ ਚੁੱਕਾ ਹੈ, ਪਰ ਸਾਨੂੰ ਉਹਦੇ ਵਿੱਚ ਸੁਧਾਰ ਕਰਨ ਦੇ ਲਈ ਯਤਨਸ਼ੀਲ ਹੋਣਾ ਚਾਹੀਦਾ ਹੈ। ਸਾਨੂੰ ਦੁਨਿਆਵੀ ਝੂਠੇ ਫਿੱਕੇ ਕੱਚੇ ਰੰਗਾਂ ਤੋਂ ਬਾਹਰ ਨਿਕਲ ਕੇ ਜਿਹੜਾ ਅਸਲ ਦੇ ਵਿੱਚ ਗੁਰੂ ਸਾਹਿਬ ਜੀ ਨੇ ਸਾਨੂੰ ਕਨਸੈਪਟ ਬਖਸ਼ਿਆ ਸੀ ਹੋਲਾ ਮਹੱਲਾ, ਉਹਦੇ ਉੱਤੇ ਪਹਿਰਾ ਦੇਣਾ ਚਾਹੀਦਾ ਹੈ। ਉਹਦਾ ਮਕਸਦ ਇਹੋ ਹੀ ਸੀ ਕਿ ਇਹ ਗੁਰੂ ਦੇ ਸਿੱਖ ਜਦੋਂ ਆਪਸ ਦੇ ਵਿੱਚ ਰਲ ਮਿਲ ਕੇ ਬੈਠਣਗੇ, ਇਹ ਕੌਮੀ ਪੀੜਾ ਦੇ ਲਈ ਯਤਨਸ਼ੀਲ ਹੋਣਗੇ ਤੇ ਆਪਸ ਦੇ ਵਿੱਚ ਜਿਹੜੇ ਜੰਗੀ ਨੁਕਤੇ ਆ, ਉਹਨਾਂ ਨੂੰ ਸਾਂਝਾ ਕਰਨਗੇ। ਹੋਲੇ ਮਹੱਲੇ ਦਾ ਜਿਹੜਾ ਗੁਰੂ ਸਾਹਿਬ ਜੀ ਨੇ ਰੂਪ ਸਾਨੂੰ ਦਿੱਤਾ ਸੀ, ਉਹਦੇ ਵਿੱਚ ਇਸ ਤਰ੍ਹਾਂ ਵੀ ਸਾਨੂੰ ਮਿਲਦਾ ਹੈ ਕਿ ਜਦੋਂ ਇੱਕ ਜਥਾ ਦੂਸਰੇ ਜਥੇ ਦੇ ਉੱਤੇ ਹਾਵੀ ਹੁੰਦਾ ਸੀ ਤੇ ਉਹ ਜਿਹੜਾ ਮਿੱਥਿਆ ਹੋਇਆ ਟੀਚਾ ਸੀ, ਉਹਦੇ ਉੱਤੇ ਕਾਬਜ ਹੋਣਾ। ਸੋ ਇਹਦਾ ਦੂਸਰਾ ਪੱਖ ਇਹ ਹੈ ਕਿ ਗੁਰੂ ਦਾ ਸਿੱਖ ਆਪਣੀ ਜਾਨ ਤਲੀ ਦੇ ਉੱਤੇ ਰੱਖ ਕੇ ਦੁਨਿਆਵੀ ਮੁਸ਼ਕਲਾਂ, ਮੁਸੀਬਤਾਂ ਦੇ ਲਈ, ਦੁਨਿਆਵੀ ਚੁਣੌਤੀਆਂ ਦੇ ਲਈ ਜੂਝਦਾ ਹੈ।
ਤੇ ਉਹਨੇ ਦੁਨਿਆਵੀ ਮੁਸ਼ਕਲਾਂ ਦੇ ਉੱਤੇ ਫਤਿਹ ਯਾਫਤਾ ਜਿਹੜੀ ਹੈ ਉਹ ਪ੍ਰਾਪਤ ਕਰਨੀ ਹੈ, ਉਹਨੇ ਫਤਿਹ ਹਾਸਲ ਕਰਨੀ ਹੈ। ਬੜਾ ਇਹਦੇ ਦੋਨੇ ਪੱਖ ਹਨ।
ਜਾਣਾ ਤੇ ਗੁਰੂ ਸਾਹਿਬ ਦੇ ਕੋਲ ਹੀ ਗੁਰੂ ਦੀ ਖੁਸ਼ੀ ਲੈਣ, ਪਰ ਅੱਜ ਕੱਲ੍ਹ ਜਿਸ ਤਰ੍ਹਾਂ ਅਸੀਂ ਨਵੇਂ ਮੁੰਡੇ ਆਪਾਂ ਵੇਖਦੇ ਹਾਂ, ਬੁਲਟਾਂ ਦੇ ਪਟਾਕੇ ਵਜਾਏ ਜਾਂਦੇ ਨੇ, ਹੈ ਨਾ?
ਜੀ ਜੀ ਜੀ
ਤੁਸੀਂ ਦੇਖਿਆ ਹੋਊਗਾ ਟਰਾਲੀਆਂ ਦੇ ਵੱਡੇ ਵੱਡੇ ਡੀਜੇ ਲਾ ਕੇ ਹੁੱਲੜਬਾਜ਼ੀ ਕੀਤੀ ਜਾਂਦੀ ਹੈ ਤੇ ਰਾਹ ਜਾਂਦਿਆਂ ਨੂੰ ਵੀ ਕਈ ਵਾਰੀ ਮੈਂ ਵੇਖਿਆ ਹੋਊਗਾ, ਤੁਸੀਂ ਵੀ ਦੇਖਿਆ ਹੋਊਗਾ ਵੀ ਰੰਗ ਸੁੱਟ ਕੇ ਉਹਨਾਂ ਨੂੰ ਪਰੇਸ਼ਾਨ ਕੀਤਾ ਜਾਂਦਾ। ਬਹੁਤ ਸਾਰੇ ਨੁਕਸਾਨ ਵੀ ਹੁੰਦੇ, ਕਈ ਤਰ੍ਹਾਂ ਦੇ ਐਕਸੀਡੈਂਟ ਵਗੈਰਾ, ਜਾਂ ਕਈਆਂ ਦੀਆਂ ਅੱਖਾਂ ਦੇ ਵਿੱਚ ਜਦੋਂ ਰੰਗ ਪੈ ਜਾਂਦਾ ਅੱਖਾਂ ਖਰਾਬ ਹੋ ਜਾਂਦੀਆਂ ਨੇ, ਬਹੁਤ ਸਾਰਾ ਵੱਡਾ ਨੁਕਸਾਨ ਜਿਹੜਾ ਹੁੰਦਾ।
ਜੀ।
ਇੱਕ ਉਹਨਾਂ ਨੂੰ ਆਪਾਂ ਚਾਹਾਂਗੇ ਮੈਸੇਜ ਜ਼ਰੂਰ ਦਿਓ ਸਾਡੇ ਰਾਹੀਂ।
ਇਹਦੇ ਵਿੱਚ ਦੇਖੋ ਆਪਾਂ ਹੋਲੀ ਜਿਹੜੀ ਅੱਜ ਦੇ ਰੂਪ ਦੇ ਵਿੱਚ ਮਨਾਈ ਜਾ ਰਹੀ ਹੈ, ਹੋਲੇ ਮਹੱਲੇ ਦਾ ਕਨਸੈਪਟ ਤਾਂ ਮਹਾਰਾਜ ਜੀ ਨੇ ਸਾਨੂੰ ਬਖਸ਼ਿਆ ਹੀ ਹੈ।
ਬਿਲਕੁਲ।
ਜੇ ਤੁਸੀਂ ਦੁਨਿਆਵੀ ਡਾਕਟਰੀ ਨੁਕਤੇ ਦੇ ਮੁਤਾਬਕ ਵੀ ਦੇਖੋ, ਤੁਸੀਂ ਜਦੋਂ ਤੁਸੀਂ ਛੋਟੇ ਹੁੰਦੇ ਪਤੰਗ ਜਾਂ ਆਪਾਂ ਉਡਾਉਂਦੇ ਹੁੰਦੇ ਸੀ, ਉਹ ਜਿਹੜੀ ਡੋਰ ਸੀ ਬੜੀ ਸਧਾਰਨ ਤੇ ਨਾਰਮਲ ਹੋਇਆ ਕਰਦੀ ਸੀ।
ਬਿਲਕੁਲ।
ਅੱਜ ਤੁਸੀਂ ਦੇਖੋ ਡੋਰ ਕਿਹੜੀ ਆ ਗਈ, ਚਾਈਨਾ ਦੀ, ਜਿਹਦੇ ਨਾਲ ਕਈ ਵਾਰ ਵੱਡੇ ਵੱਡੇ ਹਾਦਸੇ ਹੋ ਜਾਂਦੇ ਨੇ, ਜਾਨ ਵੀ ਚਲੇ ਜਾਂਦੀ ਹੈ।
ਬਿਲਕੁਲ, ਚਾਈਨਾ ਦੀ ਆ ਗਈ। ਬਿਲਕੁਲ।
ਅੱਜ ਤੋਂ 25-30 ਸਾਲ ਪਹਿਲਾਂ ਜਿਹੜੇ ਰੰਗ ਵਰਤੇ ਜਾਂਦੇ ਸੀ ਹੋਲੀ ਖੇਡਣ ਦੇ ਲਈ, ਉਹ ਬੜੇ ਨਾਰਮਲ ਤੇ ਸਧਾਰਨ ਹੋਇਆ ਕਰਦੇ ਸਨ।
ਹੂੰ
ਅੱਜ ਇਹ ਰੰਗ ਫੈਕਟਰੀਆਂ ਦੇ ਵਿੱਚੋਂ ਤਿਆਰ ਹੋਏ ਰਹੇ ਨੇ, ਕੈਮੀਕਲ ਦੇ ਥਰੂ ਤਿਆਰ ਹੋ ਰਹੇ ਨੇ।
ਹੂੰ ਬਿਲਕੁਲ।
ਇਹ ਜਦੋਂ ਅਸੀਂ ਇੱਕ ਦੂਜੇ ਦੇ ਉੱਤੇ ਪਾਉਂਦੇ ਹਾਂ, ਇਹਦੇ ਨਾਲ ਸਾਨੂੰ ਸਕਿਨ ਦੀ ਪ੍ਰੋਬਲਮਸ ਆ ਸਕਦੀ ਹੈ, ਕੈਂਸਰ ਵਰਗੀਆਂ ਬਿਮਾਰੀਆਂ ਇਹਦੇ ਤੋਂ ਪੈਦਾ ਹੁੰਦੀਆਂ ਹਨ, ਇਹਦੇ ਨਾਲ ਸਾਡੀ ਅੱਖਾਂ ਦੀ ਰੋਸ਼ਨੀ ਜਾ ਸਕਦੀ ਹੈ, ਸਾਹ ਦੀਆਂ ਬਿਮਾਰੀਆਂ ਪੈਦਾ ਹੁੰਦੀਆਂ ਹਨ।
ਹੂੰ ਹੂੰ ਬਿਲਕੁਲ। ਹੂੰ
ਸੋ ਡਾਕਟਰੀ ਨੁਕਤੇ ਮੁਤਾਬਕ ਵੀ ਇਹ ਕੋਈ ਬਹੁਤੀ ਵਧੀਆ ਗੱਲ ਨਹੀਂ ਹੈਗੀ। ਹਾਂ, ਜੇ ਇਹ ਦਿਨ ਸੈਲੀਬ੍ਰੇਟ ਕਰਨਾ ਹੈ ਤੇ ਉਹਦਾ ਕੋਈ ਸੋਹਣਾ ਰੂਪ ਹੋਣਾ ਚਾਹੀਦਾ, ਉਹਦਾ ਕੋਈ ਢੰਗ ਤਰੀਕਾ ਹੋਣਾ ਚਾਹੀਦਾ ਕਿ ਅਸੀਂ ਇਸ ਦਿਨ ਨੂੰ ਜੇ ਸੈਲੀਬ੍ਰੇਟ ਕਰਨਾ ਹੈ ਤੁਸੀਂ ਆਪਸ ਦੇ ਵਿੱਚ ਬੈਠ ਕੇ ਕਰੋ।
ਹੂੰ
ਪਰ ਜਿਹੜਾ ਅਜੋਕਾ ਰੂਪ ਹੈ, ਸਾਨੂੰ ਉਹਦੇ ਲਈ ਜ਼ਰੂਰ ਉਹਦੇ ਤੇ ਧਿਆਨ ਮਾਰਨਾ ਚਾਹੀਦਾ ਹੈ ਕਿ ਜਿਹੜਾ ਅੱਜ ਦਾ ਅਸੀਂ ਤਰੀਕਾ ਅਪਣਾਇਆ ਹੋਇਆ ਹੈ ਹੋਲੇ ਮਹੱਲੇ ਨੂੰ ਸੈਲੀਬ੍ਰੇਟ ਕਰਨ ਦਾ, ਕੀ ਇਹ ਗੁਰੂ ਸਾਹਿਬ ਜੀ ਨੇ ਸਾਨੂੰ ਜਿਹੜਾ ਕਨਸੈਪਟ ਬਖਸ਼ਿਆ ਸੀ ਉਹਦੇ ਨਾਲ ਮੇਲ ਖਾਂਦਾ ਹੈ?
ਹੂੰ ਹੂੰ ਹੂੰ
ਨੌਜਵਾਨੀ ਦੇ ਵਿੱਚ ਬੜਾ ਜੋਸ਼ ਹੁੰਦਾ ਹੈ ਸਾਡੇ ਦਿਨ ਤਿਉਹਾਰਾਂ ਨੂੰ ਲੈ ਕੇ, ਪਰ ਨੌਜਵਾਨੀ ਨੂੰ ਸਹੀ ਸੇਧ ਦੇਣ ਵਾਸਤੇ ਸਾਡੀਆਂ ਜਥੇਬੰਦੀਆਂ, ਸਾਡੇ ਕੌਮੀ ਆਗੂ, ਉਹਨਾਂ ਨੂੰ ਅਗਾਂਹ ਅੱਗੇ ਆਉਣਾ ਚਾਹੀਦਾ ਤਾਂ ਕਿ ਨੌਜਵਾਨੀ ਦੀ ਸ਼ਕਤੀ ਤੇ ਉਹਨਾਂ ਦਾ ਜਿਹੜਾ ਸਰਮਾਇਆ ਉਹਨੂੰ ਬਚਾਇਆ ਜਾ ਸਕੇ।
ਜੀ ਜੀ ਜੀ। ਹੂੰ ਹੂੰ ਹੂੰ
ਉੱਥੇ ਪੰਥਕ ਆਗੂਆਂ ਦੀ ਵੀ ਇਹ ਆਪਣੀ ਮੁੱਢਲੀ ਜ਼ਿੰਮੇਵਾਰੀ ਬਣਦੀ ਏ ਕਿ ਉਹ ਕੌਮ ਨੂੰ ਸਹੀ ਸੇਧ ਦੇਣ ਵਾਸਤੇ ਯਤਨਸ਼ੀਲ ਹੋਣ, ਹੋਲੇ ਮਹੱਲੇ ਦਾ ਕਨਸੈਪਟ ਅਸਲ ਰੂਪ ਦੇ ਵਿੱਚ ਜਿਹੜਾ ਵਾ ਉਹ ਸਿੱਖ ਕੌਮ ਨੂੰ ਦੱਸਿਆ ਜਾਵੇ।
ਥੋੜ੍ਹਾ ਜਿਹਾ ਆਪਾਂ ਲੰਗਰਾਂ 'ਤੇ ਵੀ ਆ ਜਾਈਏ ਵੀ ਲੰਗਰਾਂ ਦੇ ਵਿੱਚ ਮਠਿਆਈਆਂ ਵਰਤਾਈਆਂ ਜਾਂਦੀਆਂ। ਗੁਰੂ ਸਾਹਿਬ ਕਹਿੰਦੇ ਵੀ ਅਸਲੀ ਪ੍ਰਸ਼ਾਦਾ ਤੇ ਦਾਲ ਫੁਲਕੇ ਦਾ ਹੈ।
ਜੀ
ਜੇ ਇੱਕ ਲੰਗਰ ਦੀ ਆਪਾਂ ਰਸਮ ਚਲਾਉਣੀ ਹੋਵੇ ਤੇ ਅੱਜ ਕੌਮ ਨੂੰ ਜਿਹੜੇ ਲੰਗਰਾਂ ਦੀ ਲੋੜ ਆ ਉਹ ਤੋਂ ਅਸੀਂ ਦੂਰ ਚਲੇ ਗਏ ਹਾਂ। ਤੁਹਾਨੂੰ ਕੀ ਲੱਗਦਾ?
ਬਿਲਕੁਲ, ਜਿੱਥੇ ਸਾਡੇ ਤਨ ਦੀ ਖੁਰਾਕ ਬਾਹਰੀ ਦੁਨਿਆਵੀ ਪਦਾਰਥ ਹਨ, ਭੋਜਨ ਪ੍ਰਸ਼ਾਦਾ ਪਾਣੀ ਹੈ, ਉੱਥੇ ਸਾਡੇ ਮਨ ਦੀ ਖੁਰਾਕ ਦੀ ਵੀ ਬਾਣੀ ਨੇ ਗੱਲ ਕੀਤੀ ਹੈ।
ਹੂੰ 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 ਬਿਲਕੁਲ।
ਮਨ ਦੀ ਖੁਰਾਕ ਹੈ ਗੁਰੂ ਦਾ ਗਿਆਨ। ਗੁਰੂ ਦੇ ਗਿਆਨ ਦੇ ਨਾਲ ਜਦੋਂ ਅਸੀਂ ਜੁੜਾਂਗੇ, ਉਦੋਂ ਅਸਲ ਦੇ ਵਿੱਚ ਸਾਨੂੰ ਪਤਾ ਲੱਗੇਗਾ ਕਿ ਸਾਡੇ ਜੀਵਨ ਦਾ ਅਸਲ ਮਕਸਦ ਕੀ ਹੋਣਾ ਚਾਹੀਦਾ ਹੈ।
ਹੂੰ ਹੂੰ
ਜਿੱਥੇ ਅਸੀਂ ਦੁਨਿਆਵੀ ਰੰਗਾਂ ਦੀ ਗੱਲ ਕਰਦੇ ਹਾਂ, ਉੱਥੇ ਦੁਨਿਆਵੀ ਪਦਾਰਥਾਂ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਰੰਗ ਤਮਾਸ਼ਿਆਂ ਦੀ ਗੱਲ ਕਰਦੇ ਹਾਂ, ਮੌਜ ਮਸਤੀ ਦੀ ਆਪਾਂ ਗੱਲ ਕਰਦੇ ਹਾਂ, ਇਹ ਵੀ ਇੱਕ ਕਿਸਮ ਦਾ ਰੰਗ ਹੈ।
ਹੂੰ ਜੀ। ਹੂੰ
ਇਸ ਰੰਗ ਨੂੰ ਛੱਡ ਕੇ ਗੁਰੂ ਦੇ ਖਾਲਸੇ ਨੇ ਆਪਣੇ ਅੰਤਰਾਤਮੇ ਨੂੰ ਗੁਰੂ ਸ਼ਬਦ, ਗੁਰੂ ਸਿੱਖਿਆ ਦੇ ਰੰਗ ਵਿੱਚ ਰੰਗਣਾ ਹੈ।
ਹੂੰ
ਬੜਾ ਪਿਆਰਾ ਜ਼ਿਕਰ ਕੀਤਾ ਭਾਈ ਗੁਰਦਾਸ ਜੀ ਨੇ। ਜੀ, ਜੀ। ਉਹ ਕਹਿੰਦੇ ਵੀ ਇੱਕ ਵਾਰ ਇੱਕ ਗਿੱਦੜ ਨਲਾਰੀ ਦੇ ਮੱਟ ਵਿੱਚ ਡਿੱਗ ਗਿਆ ਤੇ ਉਹਨੂੰ ਰੰਗ ਚੜ੍ਹ ਗਿਆ।
ਰੰਗ ਚੜ੍ਹ ਗਿਆ।
ਉਹ ਜਦੋਂ ਜੰਗਲ ਦੇ ਵਿੱਚ ਗਿਆ ਤੇ ਉੱਥੋਂ ਦੇ ਜਿਹੜੇ ਜਾਨਵਰ ਸੀ, ਉਹ ਬੜੇ ਹੈਰਾਨ ਹੋਏ ਕਿ ਇਹ ਕਿਹੜਾ ਜਾਨਵਰ ਆ ਗਿਆ। ਉਹਨੇ ਲੋਕਾਂ ਦੇ ਭੋਲੇਪਨ ਦਾ ਫਾਇਦਾ ਉਠਾ ਕੇ ਆਖਿਆ, "ਮੈਂ ਤੁਹਾਡਾ ਰਾਜਾ।" ਉਹ ਚਾਕਰੀ ਕਰਾਉਣ ਲੱਗ ਗਿਆ ਉਹਨਾਂ ਤੋਂ। ਵਾਹ। ਉਹਨਾਂ ਤੇ ਹਕੂਮਤ ਕਰਨ ਲੱਗ ਗਿਆ। ਪਰ ਥੋੜ੍ਹੇ ਸਮੇਂ ਬਾਅਦ ਉਹਦੀਆਂ ਜਿਹੜੀਆਂ ਆਦਤਾਂ ਸੀ, ਉਹਦਾ ਜਿਹੜਾ ਸੁਭਾਅ ਸੀ, ਉਹਦਾ ਜਿਹੜਾ ਕਰਮ ਸੀ, ਪ੍ਰਗਟ ਹੋ ਗਿਆ।
ਪ੍ਰਗਟ ਹੋ ਗਿਆ।
ਤੇ ਅਖੀਰ ਉੱਥੋਂ ਖੁਆਰ ਹੋ ਕੇ ਨਿਕਲਣਾ ਪਿਆ। ਸੋ ਇਹ ਦੁਨਿਆਵੀ ਜਿਹੜੇ ਰੰਗ ਤਮਾਸ਼ੇ ਹਨ, ਇਹਨਾਂ ਦਾ ਅਖੀਰ ਸਿੱਟਾ ਜਿਹੜਾ ਉਹ ਖੁਆਰੀ ਏ।
ਖੁਆਰੀ ਏ।
ਸੋ ਸਾਨੂੰ ਇਹ ਖੁਆਰੀ ਵਾਲੇ ਰਾਹ ਨੂੰ ਛੱਡ ਕੇ ਗੁਰੂ ਦਰਸਾਏ ਰਾਹ ਦੇ ਪਾਂਧੀ ਬਣਨਾ ਚਾਹੀਦਾ ਏ। ਬੜਾ ਪਿਆਰਾ ਜ਼ਿਕਰ ਮਿਲਦਾ ਏ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ। ਮਹਾਰਾਜ ਜੀ ਨੇ ਉਦਾਹਰਨ ਦੇ ਕੇ ਗੱਲ ਕੀਤੀ। ਉਹ ਕਹਿੰਦੇ, "ਜੈਸੇ ਜਲ ਮੈਂ ਕਮਲ ਨਿਰਾਲਮ, ਮੁਰਗਾਈ ਨਹਿ ਸਾਣੇ, ਸੁਰਤ ਸ਼ਬਦ ਭਵ ਸਾਗਰ ਤਰੀਏ, ਨਾਨਕ ਨਾਮ ਵਖਾਣੇ।" ਕਹਿੰਦੇ ਜਿਵੇਂ ਕਮਲ ਦਾ ਫੁੱਲ ਚਿੱਕੜ ਦੇ ਵਿੱਚ ਰਹਿੰਦਾ, ਆਪਣੀਆਂ ਪੰਖੜੀਆਂ ਨੂੰ ਚਿੱਕੜ ਤੋਂ ਨਿਰਲੇਪ ਰੱਖਦਾ ਏ, ਚਿੱਕੜ ਤੋਂ ਅਭਿੱਜ ਰਹਿੰਦਾ ਏ। ਦੂਸਰੀ ਮੁਰਗਾਬੀ ਪਾਣੀ ਦੇ ਵਿੱਚ ਰਹਿੰਦੀ ਏ, ਉਹ ਆਪਣੇ ਖੰਭਾਂ ਨੂੰ ਪਾਣੀ ਦੇ ਅਭਿੱਜ ਰੱਖਦੀ ਏ, ਭਿੱਜਣ ਨਹੀਂ ਦਿੰਦੀ। ਬਿਲਕੁਲ। ਜਦੋਂ ਲੋੜ ਪੈਂਦੀ ਏ ਉਹਨੂੰ, ਉਹ ਉੱਡ ਵੀ ਜਾਂਦੀ, ਉਡਾਰੀ ਭਰ ਲੈਂਦੀ ਏ। ਇਸ ਤਰ੍ਹਾਂ ਹੀ ਗੁਰੂ ਦੇ ਸਿੱਖ ਨੇ ਦੁਨਿਆਵੀ ਪਦਾਰਥਾਂ ਦੇ ਵਿੱਚ, ਰੰਗ ਤਮਾਸ਼ਿਆਂ ਦੇ ਵਿੱਚ ਰਹਿਣਾ ਵਿਚਰਨਾ ਜ਼ਰੂਰ ਏ, ਪਰ ਆਪਣੀ ਸੁਰਤ ਨੂੰ ਗੁਰੂ ਸ਼ਬਦ ਦਾ ਸੁਮੇਲ ਦੇਣਾ। ਸੁਰਤ ਸ਼ਬਦ ਭਵ ਸਾਗਰ ਤਰੀਏ, ਨਾਨਕ ਨਾਮ ਵਖਾਣੇ। ਦੁਨਿਆਵੀ ਰੰਗਾਂ ਨੂੰ ਛੱਡ ਕੇ ਗੁਰੂ ਰੰਗ ਦੇ ਵਿੱਚ ਆਪਣੇ ਆਪੇ ਨੂੰ ਰੰਗਣਾ ਏ।
ਉਹ ਗੱਲ ਰਹਿ ਗਈ ਵੀ ਲੰਗਰ ਕਿਸ ਤਰ੍ਹਾਂ ਦੇ ਲੱਗਣੇ ਚਾਹੀਦੇ ਆ।
ਲੰਗਰ ਬਿਲਕੁਲ ਸਾਦੇ ਹੋਣੇ ਚਾਹੀਦੇ। ਭੋਜਨ ਪ੍ਰਸ਼ਾਦਾ ਪਾਣੀ ਜਿਹੜਾ ਸਾਡੇ ਤਨ ਦੀ ਖੁਰਾਕ ਹੈ, ਦਾਲ ਪ੍ਰਸ਼ਾਦਾ ਪਾਣੀ ਜਿਹੜੀ ਸਾਡੀ ਪੰਥਕ ਰਵਾਇਤ ਹੈ, ਬਿਲਕੁਲ ਸਿੰਪਲ ਸਾਦੇ ਲੰਗਰ ਹੋਣੇ ਚਾਹੀਦੇ ਨੇ। ਤੇ ਸਾਡਾ ਮਕਸਦ ਹੈ ਜਿਹੜਾ ਉੱਥੇ ਅਨੰਦਪੁਰ ਸਾਹਿਬ ਜਾਣਾ, ਉਹ ਇਹ ਹੋਣਾ ਚਾਹੀਦਾ ਹੈ ਕਿ ਗੁਰੂ ਦਰਸਾਏ ਰਾਹ ਦੇ ਪਾਂਧੀ ਬਣੀਏ ਅਸੀਂ। ਭੋਜਨ ਪ੍ਰਸ਼ਾਦਾ ਪਾਣੀ ਤਾਂ ਅਸੀਂ ਘਰੋਂ ਵੀ ਛਕ ਕੇ ਜਾਂਦੇ ਹਾਂ, ਠੀਕ ਹੈ, ਸਾਡਾ ਗੁਰਦੁਆਰੇ ਦਾ ਜਿਹੜਾ ਇੱਕ ਕਨਸੈਪਟ ਹੈ ਲੰਗਰ, ਪੰਗਤ ਦੇ ਵਿੱਚ ਬੈਠ ਕੇ ਪ੍ਰਸ਼ਾਦਾ ਛਕਣਾ। ਬਿਲਕੁਲ। ਪਰ ਅੱਜ ਜੋ ਵੰਨ ਸੁਵੰਨਤਾ ਸਾਨੂੰ ਵੇਖਣ ਨੂੰ ਮਿਲਦੀ ਹੈ, ਰਾਹ ਦੇ ਵਿੱਚ ਜ਼ਬਰਦਸਤੀ ਲੋਕਾਂ ਨੂੰ ਰੋਕ ਕੇ ਪ੍ਰਸ਼ਾਦਾ ਛਕਾਇਆ ਜਾਂਦਾ ਹੈ, ਭੋਜਨ ਛਕਾਏ ਜਾਂਦੇ ਨੇ, ਵੱਖ-ਵੱਖ ਤਰ੍ਹਾਂ ਦੀਆਂ ਵੈਰਾਈਟੀਆਂ ਪੇਸ਼ ਕੀਤੀਆਂ ਜਾਂਦੀਆਂ, ਉਹਨਾਂ ਤੋਂ ਸਾਨੂੰ ਪਰਹੇਜ਼ ਕਰਨਾ ਚਾਹੀਦਾ ਹੈ, ਕਿਉਂਕਿ ਬੜਾ ਪਿਆਰਾ ਕਿਸੇ ਵਿਦਵਾਨ ਸੱਜਣ ਨੇ ਆਖਿਆ, ਉਹ ਕਹਿੰਦਾ, "हम जब भी तुम्हारे दर पे गए, हाथों में लेकर फूल गए। वो रुकना गिरते पर्वत का, वो फिरना हर सू मक्के का, हर बात तुम्हारी याद रही, पैगाम तुम्हारा भूल गए।" ਗੱਲ ਇਹ ਨਹੀਂ ਹੋਣੀ ਚਾਹੀਦੀ ਕਿ ਅਸਲ ਦੇ ਵਿੱਚ ਅਸੀਂ ਹੋਲੇ ਮਹੱਲੇ ਨੂੰ ਉੱਥੇ ਸੈਲੀਬ੍ਰੇਟ ਕਿਵੇਂ ਕਰਨਾ ਹੈ। ਗੱਲ ਮੇਨ ਮਕਸਦ ਗੁਰੂ ਦਾ ਪੈਗਾਮ ਹੋਣਾ ਚਾਹੀਦਾ ਹੈ। ਜਿਨ੍ਹਾਂ ਦੇ ਅਸੀਂ ਦਿਨ ਮਨਾਉਂਦੇ ਹਾਂ, ਉਹਨਾਂ ਦੀ ਗੱਲ ਵੀ ਮੰਨਣੀ ਹੈ।
ਜੀ, ਜੀ, ਜੀ। ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸੰਗਤ ਜੀ, ਇਹ ਸਨ ਭਾਈ ਸਾਹਿਬ ਭਾਈ ਨਿਰਮਲ ਸਿੰਘ ਜੀ, ਜਿਨ੍ਹਾਂ ਦੇ ਨਾਲ ਅਸੀਂ ਵਿਚਾਰਾਂ ਦੀ ਸਾਂਝ ਪਾਈ ਹੈ। ਅਸੀਂ ਹਰ ਮੁੱਦੇ ਤੇ ਬੋਲਣ ਦੀ ਕੋਸ਼ਿਸ਼ ਕਰਦੇ ਹਾਂ ਕਿ ਸਾਡਾ ਇਤਿਹਾਸ ਕੀ ਹੈ, ਸਾਡਾ ਵਿਰਸਾ ਕੀ ਹੈ, ਗੁਰੂ ਸਾਹਿਬ ਦੇ ਕੋਲ ਜਾਣਾ ਤੇ ਅਸੀਂ ਕਿਸ ਵਾਸਤੇ ਜਾਣਾ, ਗੁਰੂ ਸਾਹਿਬ ਦਾ ਜਿਹੜਾ ਕਨਸੈਪਟ ਸੀ ਉਸ ਨੂੰ ਅਸੀਂ ਅਪਣਾਉਣਾ ਹੈ। ਜਾਣਾ ਤਾਂ ਉੱਥੇ ਅੰਮ੍ਰਿਤ ਦੀ ਦਾਤ ਮੰਗਣ ਵਾਸਤੇ ਆ, ਜਾਣਾ ਤਾਂ ਉੱਥੇ ਗੁਰੂ ਦਾ ਗਿਆਨ ਲੈਣ ਵਾਸਤੇ ਆ। ਪਰ ਅੱਜ ਕੱਲ੍ਹ ਜੋ ਨਵੇਂ ਮੁੰਡੇ ਨੇ, ਉਹਨਾਂ ਨੂੰ ਅਸੀਂ ਇੱਕ ਜ਼ਰੂਰ ਬੇਨਤੀ ਕਰਾਂਗੇ ਕਿ ਟਰੈਕਟਰਾਂ ਤੇ ਵੱਡੇ ਵੱਡੇ ਡੀਜੇ ਲਾ ਕੇ ਜਾਂ ਦੂਰ ਦੂਰ ਤੱਕ ਰੰਗ ਸੁੱਟ ਕੇ, ਰਸਤੇ ਦੇ ਵਿੱਚ ਹੁੱਲੜਬਾਜ਼ੀ ਕਰਕੇ, ਬੁਲਟਾਂ ਦੇ ਪਟਾਕੇ ਮਾਰ ਕੇ, ਇਹਦੇ ਨਾਲ ਗੁਰੂ ਦੀ ਖੁਸ਼ੀ ਨਹੀਂ ਮਿਲਣੀ। ਗੁਰੂ ਦੀ ਖੁਸ਼ੀ ਤਾਂ ਹੀ ਮਿਲਣੀ ਹੈ ਜੇ ਗੁਰੂ ਦੇ ਹੁਕਮ ਨੂੰ ਮੰਨ ਕੇ ਚੱਲੋਗੇ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਜੁੜੇ ਰਹੋ ਸਾਡੇ ਨਾਲ, ਵੇਖਦੇ ਰਹੋ ਬਾਣੀ akhandbani Panthak Media. ਧੰਨਵਾਦ।